ਹਾਂਜੀ, ਅੱਜ ਗੱਲ ਕਰਦੇ ਹਾਂ ਤੁਹਾਡੀਆਂ ਹੱਡੀਆਂ ਨੂੰ ਮਜ਼ਬੂਤ ਕਰਨ ਲਈ, ਤੁਹਾਡੀ ਇਮਿਊਨਿਟੀ ਨੂੰ ਬੂਸਟ ਕਰਨ ਲਈ, ਤੁਹਾਡੀ ਬਾਡੀ 'ਚ ਪ੍ਰੋਟੀਨ ਦੀ ਕਮੀ ਨੂੰ ਪੂਰਾ ਕਰਨ ਲਈ ਬਿਲਕੁਲ ਦੇਸੀ ਤੇ ਘਰੇਲੂ ਤੇ ਆਸਾਨ ਤੇ ਸਸਤਾ ਜਾਂ ਨਾਰਮਲ ਜਿਹਾ ਤਰੀਕਾ, ਸੁੱਕਾ ਆਲੂ ਬੁਖਾਰਾ। ਇਹ ਸੁੱਕਾ ਆਲੂ ਬੁਖਾਰਾ ਸਾਨੂੰ ਆਮ ਬਾਜ਼ਾਰੋਂ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਂਦਾ ਹੈ। ਇਹਦੇ ਜਿਹੜੇ ਫਾਇਦੇ ਆ, ਉਹ ਅਣਗਿਣਤ ਫਾਇਦੇ, ਉਹਨਾਂ ਚੋਂ ਕੁਝ ਕੁ ਫਾਇਦੇ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਪ੍ਰੋਟੀਨ ਦੀ ਕਮੀ ਨੂੰ ਪੂਰਾ ਕਰਦਾ ਹੈ, ਬੋਡੀ 'ਚ ਫਾਈਬਰ ਦੀ ਜਿਹੜੀ ਕਮੀ ਹੁੰਦੀ ਹੈ, ਜ਼ਰੂਰਤ ਹੁੰਦੀ, ਉਹਨੂੰ ਪੂਰਾ ਕਰਨ 'ਚ ਸਹਾਇਕ ਹੁੰਦਾ ਹੈ, ਇਮਿਊਨਿਟੀ ਨੂੰ ਬੂਸਟ ਕਰਦਾ ਹੈ, ਤੁਹਾਡੀਆਂ ਹੱਡੀਆਂ ਨੂੰ ਮਜ਼ਬੂਤੀ ਦਿੰਦਾ ਹੈ, ਤੁਹਾਡੇ ਦਿਲ ਨੂੰ ਸਟਰੋਂਗ ਰੱਖਦਾ ਹੈ, ਤੁਹਾਡੇ ਖੂਨ ਨੂੰ ਗਾੜਾ ਨਹੀਂ ਹੋਣ ਦਿੰਦਾ ਤੇ ਤੁਹਾਡਾ ਬਲੱਡ ਸ਼ੂਗਰ ਲੈਵਲ ਨਾਰਮਲ ਰੱਖਦਾ ਹੈ ਤੇ ਤੁਹਾਡੇ ਦਿਲ ਦਿਲ ਸੰਬੰਧੀ ਕੋਈ ਬਿਮਾਰੀ ਹੋਵੇ, ਉਸ ਤੋਂ ਵੀ ਨਿਜਾਤ ਦਵਾਉਂਦਾ। ਤੇ ਪੇਟ ਲਈ ਇਹ ਬਹੁਤ ਹੀ ਕਾਰਾਗਰ ਸਿੱਧ ਆ, ਪੇਟ ਦੀਆਂ ਬਿਮਾਰੀਆਂ ਤੋਂ ਵੀ ਬਚਾਉਂਦਾ, ਪਾਚਨ ਕਿਰਿਆ ਨੂੰ ਲੈ ਕੇ ਗਰਮੀ ਗਰਮ ਤਸੀਰ ਹੋਵੇ, ਉਸ ਤੋਂ ਵੀ ਇਹ ਬਚਾਉਂਦਾ ਆ। ਦਿਨ ਦੇ ਵਿੱਚ ਦੋ ਸੁੱਕੇ ਆਲੂ ਬੁਖਾਰੇ ਤੁਸੀਂ ਇੱਕ ਤੋਂ ਦੋ ਰੂਟੀਨ 'ਚ ਖਾ ਸਕਦੇ ਆ, ਪਰ ਖਾਸ ਖਿਆਲ ਰੱਖੋ, ਸੁੱਕਾ ਆਲੂ ਬੁਖਾਰਾ ਖਾ ਕੇ ਨਾਲ ਡਾਈਟ ਵੀ ਪ੍ਰੋਪਰ ਰੱਖਣੀ ਆ ਤੇ ਐਕਸਰਸਾਈਜ਼ ਵੀ ਜ਼ਰੂਰ ਲਾਉਣੀ, ਤਾਂ ਇਹਨਾਂ ਚੀਜ਼ਾਂ ਨੇ ਸਾਨੂੰ ਫਾਇਦਾ ਦੇਣਾ ਆ। ਜੇ ਤੁਸੀਂ ਇਹ ਸੋਚੋ ਕਿ ਸਿੱਧਾ ਆਲੂ ਬੁਖਾਰਾ ਖਾ ਲਿਆ ਤਾਂ ਬਾਡੀ ਫਿਟ ਹੋ ਜੂਗੀ, ਇਦਾਂ ਨਹੀਂ ਹੋਣਾ। ਡਾਈਟ ਤੇ ਐਕਸਰਸਾਈਜ਼ ਦੋਨੇ ਹੀ ਨਾਲ ਜ਼ਰੂਰੀ ਆ।